ਆਮ ਆਦਮੀ ਪਾਰਟੀ ਦੇ ਲੀਡਰ ਨੇ ਜੋ ਵਿਰੋਧ ਪ੍ਰਦਰਸ਼ਨ ਕਰਦੇ ਪਏ ਨੇ ਸਾਡੇ ਸਾਹਮਣੇ। ਫਿਲਹਾਲ ਜੇ ਆਪੋਜ਼ਿਟ ਸਾਈਡ ਦੇਖੀਏ ਤਾਂ ਉਧਰ ਬੀਜੇਪੀ ਦਾ ਪ੍ਰਦਰਸ਼ਨ ਜਿਹੜਾ ਉਹ ਲੰਘਦਾ ਪਿਆ, ਬੀਜੇਪੀ ਦਾ ਰੋਡ ਸ਼ੋਅ ਜਿਹੜਾ ਆ ਉਹ ਲੰਘਦਾ ਪਿਆ ਆ, ਉਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਹ ਅੱਗੇ ਆਪਣੇ ਮੁਕਾਮ ਤੱਕ ਵੱਧਦਾ ਨਜ਼ਰ ਆ ਰਿਹਾ, ਪਰ ਪਿੱਛੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ ਉਹ ਜ਼ਰੂਰ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਉਸ ਜਸ਼ਨ ਦਾ ਵਿਰੋਧ ਪ੍ਰਦਰਸ਼ਨ ਕਰ ਰਹੇ ਜੋ ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦੇ ਵਾਸਤੇ ਰੱਖਿਆ ਗਿਆ। ਆਜਾ ਆਜਾ ਆਜਾ।
ਸਿਰਫ ਕੁਝ ਘੰਟਿਆਂ ਦੇ ਵਿੱਚ ਭਾਜਪਾ ਦੇ ਕਾਰਜਕਰਤਾ ਇੰਨੀ ਮਿਹਨਤ ਕੀਤੀ ਕਿ ਹਜ਼ਾਰਾਂ ਲੋਕ ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਖੁਦ ਦੇ ਸੱਦੇ ਤੇ ਆਏ।
ਭਾਈ ਸਾਹਿਬ, ਉਸ ਪਾਰ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਲੀਡਰ ਨੇ, ਉਹ ਵਿਰੋਧ ਪ੍ਰਦਰਸ਼ਨ ਕਰ ਰਹੇ ਇਸ ਇਸ ਰੋਡ ਦਾ, ਰੋਡ ਮੈਪ ਦਾ।
ਮੈਂ ਸਾਰੇ ਰਲ ਕੇ ਮੈਂ ਕਹਿਣਾ ਚਾਹੁੰਦਾ ਕਿ
ਉਹ ਇਸ ਰੋਡ ਰੂਟ ਮਾਰਚ ਦਾ ਕਰਦੇ ਪਏ ਆ ਕਿ ਰਾਜਕੁਮਾਰ ਚੱਬੇਵਾਲ ਦਾ ਕਰਦੇ ਪਏ ਜਿਹੜਾ ਲੈ ਕੇ ਆਏ ਬਾਹਰੋਂ?
ਔਰ
ਉਹ ਗੱਦਾਰ ਉਹ ਵੀ ਰਾਜਕੁਮਾਰ ਚੱਬੇਵਾਲ ਨੂੰ ਲੈ ਕੇ ਆਏ ਨੇ। ਜਿਹੜਾ ਲੈ ਕੇ ਆ ਉਹ ਇਮਾਨਦਾਰ ਹੈ, ਜਿਹੜਾ ਨਾ ਜਿਹੜਾ ਚਲਾ ਜਾਵੇ। ਇਹਨਾਂ ਨੂੰ ਚਿੰਤਨ ਦੀ ਲੋੜ ਹੈ, ਪ੍ਰਦਰਸ਼ਨ ਦੀ ਲੋੜ ਨਹੀਂ।
ਤੁਸੀਂ
ਬੇੜਾ ਗਰਕ ਪੰਜਾਬ ਦਾ ਕਰਤਾ, ਇਹ ਹੌਲੀ ਹੌਲੀ ਸਾਰੇ ਆਏ ਆ।
ਤੁਸੀਂ ਵੀ ਤਾਂ ਲੈ ਕੇ ਆਏ ਹੋ ਦੋਵਾਂ ਨੂੰ, ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ।
ਅਸੀਂ ਜਾਨ ਤੇ ਵਿਰੋਧ ਥੋੜਾ ਕੀਤਾ ਸੀ ਕਿਸੇ ਦਾ, ਅਸੀਂ ਜਾਨ ਤੇ ਵਿਰੋਧ। ਇਹ ਸਾਰੀ ਪਾਰਟੀ ਬਣੀ ਕਿੱਦਾਂ ਹੈ?
ਸਾਨੂੰ ਦੇ ਕੇ ਜਾਣਗੇ ਸਾਰੇ
ਦੂਜੀਆਂ ਪਾਰਟੀਆਂ ਦਾ ਕਬਾੜ ਲੈ ਕੇ ਬਣੀ ਹੈ ਤੇ ਬਣੀ ਕਿੱਦਾਂ?
ਪਰ ਹੁਣ ਬੀਜੇਪੀ ਵੀ ਤਾਂ ਬਾਕੀ ਪਾਰਟੀਆਂ ਦਾ ਕਬਾੜ ਹੀ ਲੈ ਰਹੀ ਹੈ।
ਦੁਕਾਨਦਾਰ ਵੀਰਾਂ ਦਾ, ਜਿਨ੍ਹਾਂ ਨੂੰ
ਅਸੀਂ ਲੀਡਰ ਜਿਹੜੇ ਲੈ ਕੇ ਆਏ ਨੇ, ਜਿਹੜੇ ਇਹਨਾਂ ਉਹ ਦੁਖੀ ਹੋ ਗਏ ਨੇ, ਜਿਹੜੇ ਕਹਿੰਦੇ ਨੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ।
ਗੁੰਡਾ
ਉਹ ਕਹਿੰਦੇ ਕਿ ਜਿਹੜੇ ਪੁਰਾਣੀਆਂ ਪਾਰਟੀਆਂ 'ਚ ਨਹੀਂ ਰੁਕੇ, ਉਹ ਤੁਹਾਡੇ ਕੋਲ ਕਿਵੇਂ ਰੁਕਣਗੇ?
ਇੱਥੇ ਦੇ ਐਮਐਲਏ
ਜਿਹੜੀਆਂ ਪੁਰਾਣੀਆਂ ਪਾਰਟੀਆਂ ਨੇ ਕੋਈ ਵਾਪਸ ਆਇਆ, ਸ਼ੀਤਲ ਅੰਗੁਰਾਲ ਨੇ ਘਰ ਵਾਪਸੀ ਕੀਤੀ ਹੈ ਤੇ ਰਿੰਕੂ ਨੂੰ ਸਾਂਭ ਨਹੀਂ ਸਕੇ।
ਸੁਸ਼ੀਲ ਰਿੰਕੂ ਦੀ ਸੁਸ਼ੀਲ ਰਿੰਕੂ ਦੀ ਤੀਸਰੀ ਪਾਰਟੀ ਹੈ।
ਸੁਸ਼ੀਲ ਰਿੰਕੂ ਸਾਰੀ ਉਮਰ ਕਾਂਗਰਸ ਚ ਰਹੇ, ਇਹਨਾਂ ਵੱਲੋਂ ਸਾਲ ਨਹੀਂ ਸਾਂਭ ਸਕੇ।
ਸੱਤਾ ਲੋਕਾਂ
ਇਸ ਕਰਕੇ ਸਾਥੀ ਭਾਜੀ, ਇੱਕ ਬੜੀ ਕਲੀਅਰ ਗੱਲ ਹੈ, ਇਹ ਇਹਨਾਂ ਨੂੰ ਚਿੰਤਨ ਦੀ ਲੋੜ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਕੋਈ ਵੀ ਨੇਤਾ ਇਹਨਾਂ ਦੇ ਬੇੜਾ ਗਰਕ ਦਾ ਭਾਈਵਾਲ ਨਹੀਂ ਬਣਨਾ ਚਾਹੁੰਦਾ।
ਅੱਜ ਤੁਹਾਨੂੰ ਇਹ ਸੱਤਾ ਬਣਿਆ ਕਿ ਬਹੁਤ ਜਲਦ ਇਹ ਮੇਰਾ ਖੜਨ ਵਾਲਾ ਹੈ, ਕਮਲ
ਬੀਜੇਪੀ ਦੇ ਉੱਤੇ ਇਲਜ਼ਾਮ ਹੈ ਕਿ ਮੰਤਰੀ ਖਰੀਦਦੀ ਪਈ ਹੈ ਬੀਜੇਪੀ, ਵੱਡੇ ਵੱਡੇ ਆਫਰ ਦਿੱਤੇ ਜਾ ਰਹੇ, ਕੀ ਕਹਿਣਾ ਹੈ?
ਦੇਖੋ ਭਾਈ ਸਾਹਿਬ, ਗੱਲ ਏਦਾਂ, ਇਹਨਾਂ ਕੋਲ ਹੋਰ ਕੁਝ ਨਹੀਂ ਹੈਗਾ।
ਖਿਲਣ ਵਾਲਾ ਹੈ, ਤੇ ਜਿਹਦਾ ਕਮਲ ਖਿਲਦਾ
ਇਹ ਇਹੀ ਬਕਵਾਸਬਾਜ਼ੀ ਕਰ ਸਕਦੇ ਆ ਵੀ ਉਹ ਖਰੀਦ ਰਹੇ ਆ, ਕਰ ਰਹੇ ਨੇ।
ਨਹੀਂ ਰਹਿੰਦਾ।
ਜਿਹੜੇ ਤੁਹਾਡੇ ਕੋਲ ਜਾਣ ਉਹ ਇਮਾਨਦਾਰੀ ਨਾਲ ਆ ਰਹੇ ਆ, ਜਿਹੜੇ ਦੂਜੇ ਕੋਲ ਜਾਣ ਉਹ ਖਰੀਦ ਰਹੇ ਨੇ। ਇਹਨਾਂ ਕੋਲ ਪਿਛਲੀ ਵਾਰ ਵੀ ਸਬੂਤ ਨਹੀਂ ਸੀ ਪੇਸ਼ ਹੋਏ, ਇਸ ਵਾਰੀ ਵੀ ਨਹੀਂ ਹੋਣੇ।
ਜਿਹੜੇ ਤੁਹਾਡੇ ਕੋਲ ਆਏ ਨੇ, ਉਹਨਾਂ ਨੇ ਵੀ ਇਹੀ ਇਲਜ਼ਾਮ ਲਾਇਆ ਸੀ ਕਿ ਮੈਨੂੰ ਵੀ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਹੈ।
ਭਾਰਤੀ ਜਨਤਾ ਪਾਰਟੀ
ਉਹ ਤੁਹਾਨੂੰ ਸਾਰੇ ਸਾਬਤ ਕਰਕੇ ਦਿਖਾਣਗੇ, ਦੋ ਚਾਰ ਦਿਨ ਠਹਿਰ ਜਾਓ, ਉਹ ਦੱਸਣਗੇ, ਬਕਾਇਦਾ ਨਾਮ ਲੈ ਕੇ ਦੱਸਣਗੇ ਵੀ ਮੈਨੂੰ ਕਿੰਨੇ ਕੀ ਕੀ ਕੁਝ ਬੋਲਣ ਵਾਸਤੇ ਕਿਹਾ ਸੀਗਾ। ਇਹ ਆਮ ਆਦਮੀ ਪਾਰਟੀ ਦੇ ਲੋਕ ਐਕਸਪੋਜ਼ ਹੋ ਜਾਣਗੇ ਦੋ ਚਾਰ ਦਿਨ ਦੇ ਵਿੱਚ।
ਜੋ ਪ੍ਰਦਰਸ਼ਨ ਹੋ ਰਿਹਾ ਉਧਰਲੇ ਪਾਸੇ, ਇੱਧਰ ਜਸ਼ਨ ਹੈ, ਉਧਰ ਪ੍ਰਦਰਸ਼ਨ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਹਾਂਜੀ, ਕਿਹੜਾ ਪ੍ਰਦਰਸ਼ਨ?
ਉਧਰ ਉਧਰ ਪ੍ਰਦਰਸ਼ਨ ਹੋ ਰਿਹਾ, ਵਿਰੋਧ ਹੋ ਰਿਹਾ ਹੈ, ਇੱਧਰ ਤੁਹਾਡਾ ਇੱਧਰ ਪੱਖ ਪੂਰਿਆ ਜਾ ਰਿਹਾ, ਕੀ ਦੇਖ ਰਹੇ ਹੋ?
ਹਾਂਜੀ, ਨਹੀਂ, ਉੱਥੇ ਤਾਂ ਕੋਈ ਨਹੀਂ, ਅਸੀਂ ਆਪਣੇ ਪੈਸੇ ਤੇ ਰੱਖੇ ਆ, ਅਸੀਂ ਇਹਦੇ ਨਾਲ ਹੀ ਕਰਾਂਗੇ।
ਬਹੁਤ ਵੱਡੇ ਵੱਡੇ ਇਲਜ਼ਾਮ ਨੇ ਭਾਜਪਾ ਦੇ ਉੱਤੇ, ਪੈਸੇ ਦੇਣ ਦੇ, ਖਰੀਦਣ ਦੇ, ਐਮਐਲਏਸ ਨੂੰ, ਮੰਤਰੀਆਂ ਨੂੰ।
ਹਾਂਜੀ, ਕੋਈ ਕੋਈ ਪੈਸਾ ਨਹੀਂ ਦਿੱਤਾ, ਕੋਈ ਖਰੀਦੇ ਨਹੀਂ ਗਏ। ਇਹ ਅੱਗੇ ਵੀ ਸਾਡੇ ਨਾਲ ਇੰਨੇ ਲੜੇ ਆ, ਜਿਹੜੇ ਇਹਨਾਂ ਦੇ ਬੰਦੇ ਲੜੇ ਆ ਉਹ ਵੀ ਉੱਥੇ ਲੜੇ, ਅਸੀਂ ਵੀ ਉੱਥੇ ਲੜੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ ਦਾ ਰੋਡ ਸ਼ੋਅ ਤੁਹਾਡੇ ਸਾਹਮਣੇ। ਜ਼ੂਮ ਕਰ ਲਾ, ਜ਼ੂਮ ਕਰ ਲਾ, ਉਧਰ ਜ਼ੂਮ ਕਰ।
ਇੱਧਰ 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 ਵਿਰੋਧ ਪ੍ਰਦਰਸ਼ਨ ਦੀਆਂ ਤਸਵੀਰਾਂ।
ਆਇਓ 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 ਆਇਓ,
ਫੇਰ ਗੱਲ ਏਦਾਂ ਨਾ ਕਰੋ ਯਾਰ, ਦੇਖੋ ਤੁਸੀਂ ਤਾਂ
ਤੁਹਾਡੀ ਅਸੀਂ ਕੀਤਾ ਸੀ ਓਏ, ਤੁਹਾਡੀ ਅਸੀਂ ਕੀਤਾ ਸੀ, ਸਰਬ ਕਿਉਂ ਤੁਮ ਮਾਰੇ ਜੇ? ਆਇਓ ਆਇਓ,
ਬਿਲਕੁਲ ਨਹੀਂ ਏਦਾਂ।
ਸ਼ਰਮ ਕਰੋ, ਸ਼ਰਮ ਕਰੋ।
ਓਏ ਆਇਓ ਜਨੇਰੇ, ਥੋੜਾ ਸਿੱਧਾ ਕਰਕੇ ਦੇਖ ਲਓ, ਉਹ ਦੇਖ ਲੈ ਥੋੜਾ ਕਿੰਨਾ ਕੰਮ ਹੈ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅਸੀਂ ਉਹ ਸਾਰੇ ਇੱਥੇ ਤੇ ਗਏ ਸੀ, ਉਹ ਤਾਂ ਸਾਡਾ ਕਾਨੂੰਨ ਹੈ ਕੋਈ, ਸਾਡਾ ਤਾਂ ਪ੍ਰਿੰਸੀਪਲ ਆ। ਅਸੀਂ ਮੁਰਦਾਬਾਦ, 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 ਸੀਧੇ ਮੁਰਦਾਬਾਦ, ਮੁਰਦਾਬਾਦ। ਅਸੀਂ ਬੰਦ ਕਰ ਰਹੀ ਇਹਨਾਂ ਦੀ। ਮੁਰਦਾਬਾਦ, ਬਦਮਾਸ਼ੀ ਕਰ ਦੇਗਾ ਬੰਦ ਇਹਨਾਂ ਦੀ।
ਉਹ ਸਾਫ਼ ਕਹਿ ਰਹੇ ਆ, ਉਹ ਸਾਫ਼ ਕਹਿ ਰਹੇ ਆ ਕਿ ਉਹ ਸਿਰਫ ਔਰ ਸਿਰਫ ਡਰਾਮੇ ਕਰ ਰਹੇ ਆ।
ਹੈ ਕੌਣ ਕਰ ਰਿਹਾ?
ਆਮ ਆਦਮੀ ਪਾਰਟੀ ਵਾਲੇ।
ਅਸੀਂ ਡਰਾਮੇ ਕਰ ਰਹੇ ਹਾਂ? ਕਿਉਂ ਡਰਾਮੇ ਕਰ ਰਹੇ ਆ? ਚੋਰ ਕੌਣ ਆ? ਬਦਮਾਸ਼ ਕੌਣ ਆ? ਪਤਾ ਨਹੀਂ ਆ।
ਉਹ ਕਹਿੰਦੇ ਕਿ ਜਦੋਂ ਆਪ ਲੀਡਰ ਲੈਂਦੇ ਆ ਉਦੋਂ, ਕਹਿੰਦੇ ਜਦੋਂ ਆਪ ਲੀਡਰ ਲੈਂਦੇ ਆ ਉਦੋਂ
ਹੈ ਉਹਨਾਂ ਨੂੰ ਕਾਉਂਸਲਰ ਨਹੀਂ ਬਣਾਉਣਾ ਸੀ ਕਿਸੇ ਨੇ।
ਜਦੋਂ ਕਹਿੰਦੇ ਕਿ ਜਦੋਂ ਆਪ ਲੀਡਰ ਲੈਂਦੇ ਆ ਉਦੋਂ ਸੁੱਚੇ ਹੋ ਜਾਂਦੇ ਆ, ਮੁੜ ਕੇ ਜਦੋਂ ਬਾਹਰ ਜਾਂਦੇ ਫਿਰ ਵਿਰੋਧੀ ਕਰਦੇ।
ਉਹ ਬਾਨਵੇਂ ਚ ਬਾਨਵੇਂ ਚ ਇੱਕ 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 ਦਾਣਾ ਖੋਟਾ ਰਹਿ ਗਿਆ। ਉਹ ਇਹਨਾਂ ਤੇ ਇੰਨੀ ਗਲਤੀ ਤਾਂ ਹੋਈ ਜਾਂਦੀ ਆ, ਇੰਨੀ ਗਲਤੀ ਹੋ ਜਾਂਦੀ ਆ।
ਕਹਿੰਦੇ ਕਿ ਹੋਰ ਤਿਆਰ ਬੈਠੇ ਆ, ਅਠਾਰਾਂ ਹੋਰ ਤਿਆਰ ਬੈਠੇ ਆ।
ਉਹਨਾਂ ਦੇ ਕਹਿਣ ਨਾਲ ਕੀ ਕੁੱਤੇ ਭੌਂਕਦੇ ਭੌਂਕੀ ਯਾਰ, ਸਾਹੀ ਕੀ ਲੈਣਾ ਦੇਣਾ ਉਹਨਾਂ ਕੋਲੋਂ?
ਮਰ ਗਿਆ, ਮਰ ਗਿਆ, ਮਰ ਗਿਆ, ਮਰ ਗਿਆ, ਇੱਕ ਵੱਡਾ ਹੰਗਾਮਾ। ਮਰ ਗਿਆ ਜੀ, ਮਰ ਗਿਆ, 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 ਮਰ ਗਿਆ ਜੀ, ਮਰ ਗਿਆ।
ਸ਼ੀਤਲ ਰਿੰਕੂ ਮਰ ਗਿਆ, ਮਰ ਗਿਆ, ਮਰ ਗਿਆ। ਸ਼ੀਤਲ ਰਿੰਕੂ ਮਰ ਗਿਆ, ਮਰ ਗਿਆ, ਮਰ ਗਿਆ। ਸ਼ੀਤਲ ਰਿੰਕੂ ਮਰ ਗਿਆ, ਮਰ ਗਿਆ, ਮਰ ਗਿਆ। ਸ਼ੀਤਲ।
ਦੇਖੋ ਸਰ, ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਸੱਚੇ ਸੁੱਚੇ ਲੀਡਰ ਆ, ਅੱਜ ਅਸੀਂ ਸਾਡੇ ਕੇਜਰੀਵਾਲ ਸਰ ਨਾਲ ਤੇ ਭਗਵੰਤ ਮਾਨ ਸਰ ਨਾਲ ਖੜੇ ਆ। ਅਸੀਂ ਬਹੁਤ ਪੁਰਾਣੇ ਜਿਹੜੇ ਵਰਕਰ ਆ, ਉਹ ਇੱਥੇ ਬਰਕਰਾਰ ਰਹਾਂਗੇ। ਜਿਹੜੇ ਗਦਾਰ ਆਉਣਗੇ, ਉਹ ਨਿਕਲ ਵੀ ਜਾਣਗੇ ਔਰ ਨਿਕਲ ਹੀ ਜਾਂਦੇ ਵੀ ਆ, ਜਿਨ੍ਹਾਂ ਨੇ ਗਦਾਰੀ ਕਰਨੀ ਹੈ ਪਾਰਟੀ।
ਸ਼ੀਤਲ ਅੰਗੁਰਾਲ ਤਾਂ ਸ਼ਰੇਆਮ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਚ ਏਦਾਂ ਦੇ ਲੀਡਰ ਨੇ ਜਿਹੜੇ ਹੁਣ ਵਾਪਸ ਜਾਣ ਨੂੰ ਤਿਆਰ ਨੇ, ਭਾਜਪਾ 'ਚ ਜਾਣ ਨੂੰ ਤਿਆਰ ਨੇ।
ਉਹ ਬਕਾਊ ਆ ਸਰ, ਉਹ ਜਾਂ ਫਿਰ ਈਡੀ ਤੋਂ ਡਰਦੇ ਆ।
ਜਦ ਜਦ ਪਤਾ ਸੀ ਵਿਕਾਊ ਆ ਤੇ ਫਿਰ ਵਿਕਾਊ ਮਾਲ ਲਿਆਉਂਦਾ ਕਿਉਂ?
ਸਰ, ਬਕਾਊ ਮਾਲ, ਚਲੋ ਉਹ ਕਿਤੇ ਨਾ ਕਿਤੇ ਮਿਸਟੇਕ ਹੋ ਗਿਆ, ਪਰ ਹੁਣ ਸਾਡੀ ਆਮ ਆਦਮੀ ਪਾਰਟੀ ਨੇ ਇਹਨਾਂ ਲੋਕਾਂ ਤੋਂ ਬਹੁਤ ਕੁਝ ਸਿੱਖ ਲੈਣਾਗਾ ਤੇ ਕਿਉਂਕਿ ਸਾਡੇ ਭਗਵੰਤ ਮਾਨ ਸਰ ਸਿੱਧੇ ਸਾਦੇ ਇਨਸਾਨ ਆ, ਕਿਉਂਕਿ ਖੁਦ ਹੀ ਬਹੁਤ ਵਿਚਾਰੇ ਉਹ ਬੇਈਮਾਨੀ ਲੋਕਾਂ ਦੇ, ਦੇਖੋ ਪਹਿਲਾਂ ਚੁਟਕਲੇ ਵੀ ਬਣਾਉਂਦੇ ਰਹੇ, ਪਰ ਉਹ ਇਹਨਾਂ ਨੂੰ ਸਮਝੇ ਨਹੀਂ ਉਹ।
ਜਿਨ੍ਹਾਂ ਨੂੰ ਜਿਤਾਉਣ ਲਈ ਅੱਡੀ ਚੋਟੀ ਦਾ ਜ਼ੋਰ ਲੱਗ ਗਿਆ ਸੀ, ਅੱਜ ਉਹਨਾਂ ਨੂੰ ਹੀ ਰੋਕਣ ਨੂੰ ਖੜੋਤੇ ਹੋ।
ਤੇ ਉਹ ਸਾਨੂੰ ਪਤਾ ਨਹੀਂ ਸੀ ਨਾ ਕਿ ਸਾਡੇ ਪਿੱਠ 'ਚ ਛੁਰਾ ਮਾਰ ਕੇ ਜਾਊਗਾ।
ਛੁਰਾ ਮਾਰਿਆ ਗਿਆ?
ਛੁਰਾ ਮਾਰਿਆ ਗਿਆ।
ਧੋਖਾ ਕੀਤਾ ਗਿਆ?
ਨਹੀਂ ਨਹੀਂ, ਪਹਿਲਾਂ ਉਹ ਬੋਲ ਦਿੰਦਾ ਵੀ ਮੈਂ ਟਿਕਟ ਨਹੀਂ ਲੈਣੀ, ਟਿਕਟ ਲੈ ਕੇ ਦੇਖੋ ਮੱਥਾ ਟੇਕਿਆ ਗੁਰਦੁਆਰਾ ਸਾਹਿਬ, ਕਿਉਂਕਿ ਸਾਨੂੰ ਮੈਂ ਇੱਕ ਸਰਦਾਰ ਬੱਚੀ ਆ, ਮੈਨੂੰ ਇਸ ਗੱਲ ਦਾ ਮਾਣ ਆ, ਮੇਰੇ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਕਿਉਂ ਟੇਕਿਆ ਉਸਨੇ?
ਗੁਰਦੁਆਰੇ ਜਾ ਕੇ ਵੀ ਕਿਹਾ ਕਿ ਪਾਰਟੀ ਦੇ ਨਾਲ ਖੜੇ ਆ, ਬਾਅਦ ਚ ਫਿਰ ਛੱਡਤਾ।
ਹਾਂਜੀ ਹਾਂਜੀ, ਬਾਅਦ ਚ ਫਿਰ ਛੱਡਤਾ। ਇਸ ਗੱਲ ਦਾ ਜ਼ਿਆਦਾ ਦੁੱਖ ਹੈਗਾ।
ਬਿਲਕੁਲ ਬਿਲਕੁਲ। ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਨੇ, ਉਹ ਆਪਣੇ ਆਪ ਇਸ ਰੋਸ ਦੇ ਵਿੱਚ ਨੇ ਕਿ ਜਦੋਂ ਇੰਨਾ ਜਿਤਾਇਆ ਗਿਆ, ਜਦੋਂ ਇਸ ਹੱਦ ਤੱਕ ਜਿਤਾਇਆ ਗਿਆ, ਤਾਂ ਇਦਾਂ ਇਹ ਹਾਲਾਤ ਕਰਤੇ। ਸਾਡੇ ਪਿੱਛੇ ਆਹ ਕਾਲੇ ਰੁਮਾਲ ਹੱਥ 'ਚ ਫੜੇ ਹੋਏ ਨੇ ਔਰ ਨਾਲ ਦੀ ਨਾਲ ਆਹ ਪੋਸਟਰਸ ਪੰਜਾਬ ਦੇ ਗੱਦਾਰ ਦੇ ਨਾਂ ਦੇ ਉੱਤੇ ਪੋਸਟਰਸ ਜਿਹੜੇ ਲਗਾਏ ਗਏ ਨੇ ਔਰ ਸਾਡੇ ਨਾਲ ਹੋਰ ਵੀ ਮੌਜੂਦ ਨੇ। ਪੰਜਾਬ ਦੇ ਗੱਦਾਰ ਕੌਣ ਨੇ ਜੀ?
ਇਹ ਸਾਰੇ ਸ਼ਹਿਰ ਨੂੰ ਪਤਾ ਆ, ਸਾਰੇ ਪੂਰੇ ਪੰਜਾਬ ਨੂੰ ਪਤਾ ਚੱਲ ਗਿਆ, ਹੁਣ ਤੇ ਦੇਸ਼ਾਂ ਵਿਦੇਸ਼ਾਂ 'ਚ ਵੀ ਪਤਾ ਲੱਗ ਗਿਆ ਕਿ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਲੈ ਕੇ ਇਹਨਾਂ ਨੇ ਫਾਇਦਾ ਉਠਾਇਆ, ਐਮਐਲਏ ਬਣੇ, ਐਮਪੀ ਬਣੇ, ਪਰ ਜਦੋਂ ਇਹ ਕਿਸੇ ਸੇਫ ਸਟੇਜ ਦੇ ਉੱਤੇ ਪਹੁੰਚ ਗਏ, ਇਹਨਾਂ ਨੇ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਧੱਕਾ ਮਾਰ ਕੇ ਦੂਜੀਆਂ ਪਾਰਟੀ 'ਚ ਰਲ ਗਏ।
ਅੱਜ ਜਿਨ੍ਹਾਂ ਦੇ ਬਾਰੇ ਨਾਰੇ ਲੱਗਦੇ ਸੀ ਕਿ ਸ਼ੀਤਲ ਅੰਗੁਰਾਲ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ, ਉਹ ਤਾਂ ਉਹ ਸਾਹਮਣੇ ਰੈਲੀ ਕਰਦੇ ਫਿਰਦੇ ਆ ਦੂਜੀ ਪਾਰਟੀ 'ਚ।
ਉਹ ਸ਼ੀਤਲ ਦੇ ਪਾਰਟੀ ਦੇ ਬੰਦੇ ਹੋਣਗੇ, ਸ਼ੀਤਲ ਨਾਲ ਕੋਈ ਉਹਨਾਂ ਦੇ ਪ੍ਰਾਈਵੇਟ ਬਿਜ਼ਨਸ ਵਗੈਰਾ ਹੋਣਗੇ, ਕੋਈ ਤੁਹਾਨੂੰ ਪਤਾ ਕਈ ਤਰ੍ਹਾਂ ਦੇ ਸਿਸਟਮ ਹੁੰਦੇ ਆ, ਆਪਾਂ ਉਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। ਪਰ ਸ਼ੀਤਲ ਅੰਗੁਰਾਲ ਨੂੰ ਆਮ ਆਦਮੀ ਪਾਰਟੀ ਦੀ ਸੋਚ ਨੇ ਐਮਪੀ ਐਮਐਲਏ ਬਣਾਇਆ ਸੀ, ਅਰਵਿੰਦ ਕੇਜਰੀਵਾਲ ਦੀ ਸੋਚ ਨੇ ਐਮਐਲਏ ਬਣਾਇਆ ਸੀ। ਸ਼ੀਤਲ ਅੰਗੁਰਾਲ ਤਾਂ ਅੱਜ ਤੱਕ ਕੌਂਸਲਰ ਵੀ ਨਹੀਂ ਬਣ ਸਕਿਆ।
ਨਹੀਂ, ਪਰ ਉਹ ਤਾਂ ਕਹਿੰਦੇ ਕਿ ਮੇਰੇ ਲੋਕ ਮੈਨੂੰ ਜਿਤਾ ਕੇ ਰਹਿਣਗੇ, ਮੇਰਾ ਹਲਕਾ ਮੇਰੇ ਨਾਲ ਖੜੋਤਾ।
ਉਹ ਜਦੋਂ ਇਲੈਕਸ਼ਨ ਹੋਣਗੇ ਪਤਾ ਲੱਗ ਜੂਗਾ ਸ਼ੀਤਲ ਅੰਗੁਰਾਲ ਦੇ ਪੱਲੇ ਹੁਣ ਹੈ ਕੀ ਆ।
ਅੱਛਾ,
ਸ਼ੀਤਲ ਦੇ ਪੱਲੇ ਹੈ ਕੀ ਆ, ਛੇ ਮਹੀਨੇ ਤੱਕ ਪਤਾ ਲੱਗ ਜਾਣਾ, ਸਾਰੇ ਸ਼ਹਿਰ ਨੂੰ ਪਤਾ ਲੱਗ ਜਾਣਾ।
ਉਹ ਤਾਂ ਹੁਮ ਹਮਾ ਕੇ ਰੈਲੀ ਕੱਢਦੇ, ਕਹਿੰਦੇ ਕਿ ਮੇਰੇ ਨਾਲ ਤਾਂ ਸਮਰਥਨ ਹੀ ਬੜਾ ਆ। ਉਹ ਕਹਿੰਦੇ ਆਮ ਆਦਮੀ ਪਾਰਟੀ ਦੇ ਲੀਡਰ ਵੀ ਬਾਹਰ ਆਉਣ ਨੂੰ ਤਿਆਰ ਨੇ।
ਭਾਜੀ, ਜਿੰਨੀ ਕਰਪਸ਼ਨ ਇਸ ਬੰਦੇ ਨੇ ਕੀਤੀ ਆ ਆਮ ਆਦਮੀ ਪਾਰਟੀ 'ਚ ਰਹਿ ਕੇ, ਜਿੰਨੇ ਧੱਕੇ ਇਸ ਬੰਦੇ ਨੇ ਕੀਤੇ ਆ ਉਸ ਵੈਸਟ ਏਰੀਏ ਦੇ ਵਿੱਚ, ਜਲੰਧਰ ਸ਼ਹਿਰ ਦੇ ਏਰੀਏ ਦੇ ਵਿੱਚ, ਉਹ ਪੈਸਾ ਕਮਾ ਕੇ ਅੱਜ ਉਹ ਦਲ ਬਲ ਨਾਲ ਆਪਣਾ ਦਿਖਾ ਰਿਹਾ ਸ਼ਹਿਰ ਨੂੰ।
ਮੇਰਾ ਸਵਾਲ ਇਹ ਕਿ ਜਦ ਪਤਾ ਸੀ ਕਿ ਘਪਲੇ ਹੋਏ ਆ, ਜਦ ਪਤਾ ਸੀ ਕਿ ਸਭ ਕੁਝ ਕੀਤਾ, ਤੇ ਫਿਰ ਪਾਰਟੀ ਚੋਂ ਪਹਿਲਾਂ ਕਿਉਂ ਨਹੀਂ ਬਾਹਰ ਕੀਤਾ ਗਿਆ?
ਮੇਰੀ ਗੱਲ ਸੁਣੋ, ਮੈਂ ਨਾ ਪਾਰਟੀ ਸੁਪਰੀਮੋ ਆ, ਨਾ ਮੇਰੇ ਕੋਲ ਇਹ ਅਥਾਰਟੀ ਆ।
ਕੀਤੀ ਜਾ ਸਕਦੀ ਸੀ।
ਨਹੀਂ ਨਹੀਂ, ਮੈਨੂੰ ਤੇ ਜਿੰਨੀ ਗੱਲ ਦੀ ਪਤਾ ਲੱਗੂ ਮੈਂ ਉਸ ਦਾ ਸ਼ਿਕਾਇਤ ਕੀਤੀ ਵੀ ਹੋਵੇ, ਠੀਕ ਹੈ ਨਾ? ਮੈਂ ਪਾਰਟੀ ਦੇ ਅੰਦਰ ਦੀ ਗੱਲ ਨਹੀਂ ਦੱਸ ਸਕਦਾ ਤੁਹਾਨੂੰ, ਮੈਂ ਕੀਤੀ ਵੀ ਆ ਜਿੱਥੇ ਜਿੱਥੇ ਅਸੀਂ ਕਰ ਸਕਦੇ ਸੀ, ਤੇ ਤਦ ਹੀ ਤੈਨੂੰ ਸਾਈਡ ਤੇ ਲਾਇਆ ਹੋਇਆ ਸੀ।
ਇਹ ਆਪਣਾ ਗੁੰਡਾ ਰਾਜ ਇੱਥੇ ਫੈਲਾਉਣਾ ਚਾਹੁੰਦਾ ਸੀ, ਇਹ ਦੱਸਣਾ ਚਾਹੁੰਦਾ ਸੀ ਕਿ ਮੈਂ ਐਮਐਲਏ ਆ, ਉਹ ਪੁਰਾਣਾ ਐਮਐਲਏ ਜਿਹਦਾ ਅਕਾਲੀ ਦਲ ਵਾਲਾ ਹਨਾ। ਉਹ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਆਮ ਬੰਦਿਆਂ ਦੀ ਸਰਕਾਰ ਆ, ਇੱਥੇ ਕਿਸੇ ਦੀ ਗੁੰਡਾਗਰਦੀ ਨਹੀਂ ਚੱਲਣੀ, ਚਾਹੇ ਐਮਐਲਏ ਆ, ਚਾਹੇ ਐਮਪੀ ਆ, ਚਾਹੇ ਆਮ ਆਦਮੀ ਪਾਰਟੀ ਦਾ ਵਰਕਰ ਹੈ, ਚਾਹੇ ਅਸੀਂ ਵੀ ਆ।
ਆਮ ਆਮ ਬੰਦੇ ਦੀ ਸਰਕਾਰ ਨੂੰ ਪਤਾ ਵੀ ਨਹੀਂ ਲੱਗਿਆ ਤੇ ਉਹ ਪਾਰਟੀ ਛੱਡ ਕੇ ਰਫੂ ਚੱਕਰ ਹੋ ਗਏ।
ਪਤਾ ਕਿਉਂ ਨਹੀਂ ਲੱਗਿਆ? ਪਤਾ ਕਿਉਂ ਨਹੀਂ ਲੱਗਿਆ ਤੁਹਾਨੂੰ? ਮੈਂ ਹੁਣ ਕੀ ਦੱਸਾਂ ਅੰਦਰ ਦੀ ਗੱਲਾਂ। ਇਹਦੇ ਬਾਰੇ ਆਲਰੇਡੀ ਪਾਰਟੀ ਨੂੰ ਪਤਾ ਸੀ ਕਿ ਇੱਕ ਇਹ ਗੰਦਾ ਆਂਡਾ ਸੀ, ਕਹਿੰਦਾ ਭਾਵ ਆ ਆਪਣੀ ਪਾਰਟੀ ਸ਼ਾਮਲ ਕਰ ਰਿਹਾ, ਜੋ ਕੁਛ ਇਹ ਕਰ ਰਿਹਾ ਸੀ ਡਰਾਮੇ। ਇਹਨੂੰ ਕਹਿੰਦਾ ਭਾਵ ਤੁਹਾਨੂੰ ਪਤਾ ਪਾਰਟੀ ਨੂੰ ਕਈ ਮਜਬੂਰੀਆਂ ਹੁੰਦੀਆਂ, ਕਈ ਪੋਲੀਟੀਕਲ ਜਦੋਂ ਜਦੋਂ ਸਿਸਟਮ 'ਚ ਜਾਈਦਾ ਉਹ ਬੁੱਕਸ
ਨੰਬਰ ਗੇਮ ਸੀਗਾ ਕਿ ਇਹਨਾਂ ਤੋਂ ਬਿਨਾਂ ਜਿੱਤ ਵੀ ਨਹੀਂ ਸਕਦੇ ਸੀ।
ਕਿੰਨਾ ਤੋਂ ਬਿਨਾਂ ਨਹੀਂ ਜਿੱਤ ਸਕਦੇ ਸੀ?
ਸ਼ੀਤਲ ਅੰਗੁਰਾਲ ਦੇ ਬਿਨਾਂ।
ਜਦੋਂ ਇਲੈਕਸ਼ਨ ਹੋਏ ਦੋ ਹਜ਼ਾਰ ਬਾਈ ਦੇ ਵਿੱਚ ਭਾਜੀ, ਉਹ ਵੋਟ ਸ਼ੀਤਲ ਅੰਗੁਰਾਲ ਨੂੰ ਨਹੀਂ ਪਈ, ਉਹ ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਵੋਟ ਪਈ ਆ।
ਜੇ ਅਰਵਿੰਦ ਕੇਜਰੀਵਾਲ ਨੂੰ ਵੋਟ ਪਈ ਸੀਗੀ ਤਾਂ ਸ਼ੀਤਲ ਅੰਗੁਰਾਲ ਦੀ ਥਾਂ ਹੋਰ ਵੀ ਕੋਈ ਹੋ ਸਕਦਾ ਸੀ।
ਆਹੋ, ਪਰ ਉਸ ਟਾਈਮ ਜਲਦੀ ਜਲਦੀ ਦੇ ਵਿੱਚ ਸ਼ਾਇਦ ਗਲਤੀ ਹੋ ਗਈ ਹੋਗੀ ਪਾਰਟੀ ਕੋ, ਕਿਉਂਕਿ ਮੇਰੀ ਗੱਲ ਸੁਣੋ, ਕੋਈ ਇਹੋ ਜਿਹਾ ਥਰਮਾਮੀਟਰ ਨਹੀਂ ਹੁੰਦਾ ਕਿ ਕਿਸੇ ਦੇ ਆਪਾਂ ਮੱਥੇ ਤੇ ਲਾ ਕੇ ਦੇਖ ਲਈਏ ਇਹ ਕਿੰਨਾ ਵਧੀਆ ਹੈ, ਕਿੰਨਾ ਘਟੀਆ ਹੈ। ਪਹਿਲੋਂ ਤਾਂ ਠੀਕ ਲੱਗਾ ਹੋਊਗਾ ਪਾਰਟੀ ਨੂੰ, ਬਾਅਦ ਚੋਂ ਜਦੋਂ ਇਹਨੇ ਹਰਕਤਾਂ ਗੰਦੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਇਹਨੂੰ ਤਦ ਹੀ ਸਾਈਡ ਲਾਈਨ ਲੱਗ ਰੱਖ।
ਕਿਹੜੀਆਂ ਕਿਹੜੀਆਂ ਹਰਕਤਾਂ?
ਮੈਨੂੰ ਨਹੀਂ ਪਤਾ ਘਟੀਆ, ਸਮਾਜ ਨੂੰ ਸਾਰਿਆਂ ਨੂੰ ਪਤਾ ਹੀ ਆ, ਲੋਕਾਂ ਨਾਲ ਬਦਮਾਸ਼ੀ ਬਹੁਤ ਹੋਈ ਆ, ਗੁੰਡਾਗਰਦੀ ਬਹੁਤ ਹੋਈ ਆ। ਹੁਣ ਜਿਹੜੇ ਲੋਕੀ ਸ਼ਰੀਫ ਲੋਕ ਆ ਉਹ ਨਹੀਂ ਬੋਲਦੇ, ਅਸੀਂ ਡਰਨ ਵਾਲੇ ਕਿਸੇ ਕੋਲ ਹੈ ਨਹੀਂ, ਅਸੀਂ ਸੱਚ ਬੋਲਦੇ ਆ। ਮੈਨੂੰ ਪਤਾ ਸੱਚ ਦੀ ਸਜ਼ਾ ਕੁਝ ਵੀ ਹੋ ਸਕਦੀ ਆ, ਮੇਰੀ ਕੱਲ ਨੂੰ ਜਾਨ ਨੂੰ ਵੀ ਖਤਰਾ ਹੋ ਸਕਦਾ, ਮੇਰੇ ਤੇ ਵੀ ਹਮਲਾ ਕੋਈ ਹੋ ਸਕਦਾ, ਮੈਂ ਨਹੀਂ ਡਰਦਾ। ਮੈਨੂੰ ਪਤਾ ਜੇ ਜਨਮ ਮੌਤ ਉਸ ਪ੍ਰਮਾਤਮਾ ਪਰਮੇਸ਼ਵਰ ਦੇ ਹੱਥ 'ਚ ਆ, ਜੋ ਨਾ ਹੋਏਗਾ। ਤੂੰ ਸੱਚ ਬੋਲ।
ਕੰਪਨੀ ਹੁੰਦੀ ਆ ਮੁਨਾਫੇ ਵਾਲੀ, ਇਹ ਜਿਹੜੀ ਪਾਰਟੀ ਆ ਇਹ ਲੋਕ ਸੇਵਾ ਵਾ।
ਹੂੰ
ਇਹਨਾਂ ਦਾ ਮੁੱਖ ਏਜੰਡਾ ਆ ਵਧੀਆ ਸਿੱਖਿਆ ਔਰ ਫ੍ਰੀ ਸਿੱਖਿਆ ਔਰ ਫ੍ਰੀ ਇਲਾਜ, ਜੋ ਕਿ ਹਾਂਜੀ ਮਿਲਣਾ ਸ਼ੁਰੂ ਹੋ ਗਿਆ ਜੀ, ਪਝੱਤਰ ਸਾਲ ਤੋਂ ਨਹੀਂ ਮਿਲਿਆ।
ਹੂੰ ਹੂੰ ਹੂੰ
ਮੈਂ ਇਹ ਕਹਿੰਦਾ ਕਿ ਜੇਕਰ ਤੁਸੀਂ ਇਹ ਸਵਾਲ ਪਹਿਲਾਂ ਪੁੱਛੇ ਹੁੰਦੇ ਤੇ ਆਪਾਂ ਨੂੰ ਅੱਜ ਦੁਬਾਰਾ
ਹੂੰ
ਪਝੱਤਰ ਸਾਲ ਤੋਂ ਪਝੱਤਰ ਸਾਲ ਤੋਂ ਪੰਜਾਬ 'ਚ ਕੋਈ ਬੱਚਾ ਨਹੀਂ ਪੜਿਆ।
ਤੋਂ ਸ਼ੁਰੂ ਨਾ ਕਰਨਾ ਪੈਂਦਾ ਜੀ। ਨਹੀਂ ਪੜ੍ਹੇ ਆ ਜੀ, ਬੱਚੇ ਪੜ੍ਹੇ ਆ। ਉਹਦਾ ਕਾਰਨ ਕੀ ਆ ਕਿ ਕੁਝ ਸਮੇਂ ਬਾਅਦ ਇਹਨਾਂ ਨੇ ਜਿਹੜੀ ਸਿੱਖਿਆ ਆ ਤੇ ਇਲਾਜ ਆ ਉਹ ਉਹਦਾ ਉਹਨੂੰ ਵੇਚ ਦਿੱਤਾ ਜੀ।
ਅੱਛਾ, ਤੁਸੀਂ ਤੁਸੀਂ ਕਹਿ ਰਹੇ ਹੋ ਕਿ ਸੁਸ਼ੀਲ ਕੁਮਾਰ ਰਿੰਕੂ ਹੁਰੀ ਅਤੇ ਸ਼ੀਤਲ ਅੰਗੁਰਾਲ ਹੁਰੀ ਕੰਮ ਨਹੀਂ ਕਰ ਸਕਦੇ ਸੀਗੇ ਆਪ ਦੇ ਵਿੱਚ, ਆਪ ਦੇ ਏਜੰਡੇ ਉੱਤੇ ਨਹੀਂ ਚੱਲ ਸਕਦੇ ਸੀ, ਇਸ ਲਈ ਬੀਜੇਪੀ ਦੇ ਵਿੱਚ ਗਏ।
ਦੇਖੋ, ਤੁਸੀਂ ਸ਼ਹਿਰ 'ਚ ਰਹਿਣ ਵਾਲੇ ਹੋ, ਮੈਂ ਤਾਂ ਇੱਕ ਪਿੰਡ ਤੋਂ ਆਇਆ ਹਾਂ।
ਹੂੰ ਕਿਹੜੇ ਪਿੰਡ ਤੋਂ ਆਏ
ਤੁਸੀਂ ਸ਼ਹਿਰ 'ਚ ਰਹਿਣ ਵਾਲੇ ਲੋਕ ਆ, ਆਪਾਂ ਸਭ ਨੂੰ ਜਾਣਦੇ ਆ
ਜੀ?
ਹਾਂਜੀ, ਆਪਾਂ ਤੁਸੀਂ ਸਾਰੇ ਉਸ ਨੂੰ ਨਿੱਜੀ ਜਾਣਦੇ ਹੋ ਕਿ ਅਸੀਂ ਪਰਸਨੈਲਿਟੀ ਆ, ਮੈਨੂੰ ਕੋਈ ਦੱਸਣ ਦੀ ਜ਼ਰੂਰਤ ਨਹੀਂ।
ਹੂੰ ਹੂੰ ਠੀਕ ਹੈ।
ਬਾਕੀ ਸਾਡੇ ਸੀਨੀਅਰ ਲੀਡਰ ਨੇ ਉਹਨਾਂ ਕੋਲ।
ਹੂੰ ਅੱਛਾ, ਤੁਸੀਂ ਅੱਜ ਪ੍ਰੋਟੈਸਟ ਕਦੋਂ ਕਰ ਰਹੇ ਹੋ? ਕੀ ਗੱਲ ਹੋ ਗਈ, ਕਿਹੜੀ ਨਾਰਾਜ਼ਗੀ ਹੋ ਗਈ ਹੈ ਇਸ ਕਾਰਨ ਤੁਹਾਨੂੰ ਪ੍ਰੋਟੈਸਟ ਕਰਨਾ ਪੈ ਰਿਹਾ ਹੁਣ ਅੱਜ ਵੀ?
ਜੀ, ਜੋ ਗੱਦਾਰੀ ਕੀਤੀ ਹੈ ਇਹਨਾਂ ਨੇ ਪਾਰਟੀ ਦੇ ਨਾਲ, ਜੋ ਪਾਰਟੀ ਦੀ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ, ਉਹਦੇ ਅਗੇਂਸਟ ਵਿੱਚ ਆਮ ਜਨਤਾ ਦਾ ਰੋਸ ਆ ਕਿ ਉਹ ਸ਼ਾਂਤ ਨਹੀਂ ਹੋ ਰਿਹਾ।
ਹੂੰ, ਯਾਰ ਹੱਥ ਸਾਈਡ ਕਰ ਲਓ। ਹੂੰ ਹੂੰ ਹੂੰ
ਇਹਨਾਂ ਨੂੰ
ਸਰ, ਜਦ ਇਹ ਪਹਿਲਾਂ
ਅੱਠ ਮਹੀਨੇ
ਇਲੈਕਸ਼ਨ ਦੇ ਵਿੱਚ ਵੀ ਪਤਾ ਲੱਗੂਗਾ।
ਹੀ ਜਦ ਇਹ ਪਹਿਲਾਂ ਹੀ ਪੁਰਾਣੀ ਪਾਰਟੀ 'ਚ ਛੁਰਾ ਮਾਰ ਕੇ ਆਏ ਸੀ, ਫਿਰ ਉਰੇ ਉਰੇ ਕਿਉਂ ਇਹਨਾਂ ਨੂੰ ਲਿਆ ਗਿਆ?
ਪਹਿਲਾਂ ਵੀ ਇਸੇ ਤਰ੍ਹਾਂ ਦੀ ਗੱਦਾਰੀ ਹੋਈ ਸੀ।
ਕਿੱਦਾਂ ਜੀ?
ਉਦੋਂ ਖੁਸ਼ ਸੀਗੇ?
ਅੱਠ
ਜਦ ਪੁਰਾਣੀ ਪਾਰਟੀ ਵਿੱਚ ਹੀ ਇਹ ਧੋਖਾ ਦੇ ਕੇ ਆਏ ਸੀ ਉਰੇ, ਤੇ ਦੁਬਾਰਾ ਇਸ ਪਾਰਟੀ 'ਚ ਕਾਹਨੂੰ ਲਿਆ ਗਿਆ ਫਿਰ?
ਉਦੋਂ ਸਰਕਾਰ ਦੇ ਵਿੱਚ ਆਏ ਸੀਗੇ ਕਿ ਸਰਕਾਰ ਦਾ ਅਸੀਂ ਕੰਮ ਕਰਵਾਉਣਾ ਆ, ਹੁਣ ਸਰਕਾਰ ਦੇ ਵਿੱਚੋਂ ਗਏ ਆ,
ਹੂੰ
ਪਰ ਉਦੋਂ ਪਰ
ਗੱਦਾਰੀ ਇਹ ਆ।
ਹੂੰ
ਉਦੋਂ ਇਹਨਾਂ ਦੀ ਆਈਡੀਓਲੋਜੀ ਨਹੀਂ ਦੇਖੀ ਗਈ ਕਿ ਦੂਜੀ ਪਾਰਟੀ 'ਚੋਂ ਆਏ ਆ।
ਮੈਂ ਕੀ ਕਹਿ ਰਿਹਾ, ਉਦੋਂ ਇਹਨਾਂ ਦਾ ਸੀਗਾ ਕਿ ਅਸੀਂ ਸਰਕਾਰ ਦੇ ਵਿੱਚ ਆ ਕੇ ਕੰਮ ਕਰਾਉਣਾ, ਠੀਕ
ਹੂੰ
ਸਰਕਾਰ ਦੇ ਉੱਪਰ ਬੜੇ
ਆ ਜੀ।
ਉਹ ਤਾਂ ਉਹ ਤਾਂ
ਸਵਾਲ ਖੜੇ ਕੀਤੇ ਗਏ ਹੈ ਉਹਨਾਂ ਵੱਲੋਂ ਕਿ ਕੋਈ ਕੰਮ ਕਾਜ ਨਹੀਂ ਹੋ ਰਹੇ।
ਜਦੋਂ ਬੀਜੇਪੀ, ਜਦੋਂ ਕਾਂਗਰਸ ਤੇ ਬੀਜੇਪੀ ਚੋਂ ਆਏ ਸੀ, ਉਦੋਂ ਵੀ ਸਵਾਲ ਖੜੇ ਕਰਦੇ ਸੀ।
ਅੱਛਾ, ਉਹ ਤਾਂ
ਅੱਛਾ, ਇੱਕ ਦੱਸੋ ਜੀ, ਇੱਕ ਦੱਸੋ, ਇਹ ਜਿਹੜੇ ਲਗਾਤਾਰ ਨੇਤਾ ਆਉਂਦੇ ਨੇ, ਕੈਡਰ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਪੈਂਦਾ। ਕੈਡਰ ਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਗਨੋਰ ਕੀਤਾ ਜਾ ਰਿਹਾ। ਤੁਹਾਨੂੰ ਨਹੀਂ ਲੱਗ ਰਿਹਾ ਕਿ ਇਗਨੋਰ ਹੁੰਦਾ ਕਿਤੇ ਨਾ ਕਿਤੇ ਕੈਡਰ?
ਨਹੀਂ, ਇਸ ਇਦਾਂ ਦੀ ਗੱਲ ਨਹੀਂ ਹੁੰਦੀ। ਪਾਰਟੀ ਨੂੰ ਜੋ ਵਧੀਆ ਲੱਗਦਾ ਕਿ ਜੋ ਵਿਨਿੰਗ ਕੈਂਡੀਡੇਟ ਹੈਗਾ ਆ ਇੱਥੇ, ਪਾਰਟੀ ਉਹਨੂੰ ਮੌਕਾ ਦਿੰਦੀ ਆ।
ਹੂੰ
ਪਤਾ ਨਹੀਂ ਕਿਸੇ ਦਾ ਹੁੰਦਾ ਕਿ ਉਹਨੇ ਕਿੱਦਾਂ ਦਾ ਨਿਕਲਣਾ ਬਾਅਦ ਦੇ ਵਿੱਚ। ਆਪਾਂ ਕਿਸੇ ਦੇ ਢਿੱਡ ਵਿੱਚ ਵੜ ਕੇ ਨਹੀਂ ਦੇਖ ਸਕਦੇ ਵੀ ਇਹਦਾ ਕੀ ਮਕਸਦ ਆ ਪਾਰਟੀ ਦੇ ਵਿੱਚ ਆਉਣ ਦਾ।
ਹੂੰ ਹੂੰ ਹੂੰ
ਚਲੋ ਹੁਣ ਸਾਨੂੰ ਇਹਨਾਂ ਦਾ ਪਤਾ ਲੱਗ ਗਿਆ ਤਾਂ ਹੁਣ ਇਹਨੂੰ ਜਨਤਾ ਸਬਕ ਸਿਖਾਊਗੀ।
ਕਿਸ ਤਰ੍ਹਾਂ ਵਿਰੋਧ ਕੀਤਾ ਜਾਵੇਗਾ?
ਹੂੰ
ਨਹੀਂ, ਹੁਣ ਅਸੀਂ ਤਾਂ ਸ਼ਾਂਤੀਪੂਰਵਕ ਵਿਰੋਧ ਕਰਾਂਗੇ, ਕਾਲੀਆਂ ਝੰਡੀਆਂ ਦਿਖਾਵਾਂਗੇ।
ਅੱਛਾ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀਗੇ ਕਿ ਸੁ- ਸੁਸ਼ੀਲ ਕੁਮਾਰ ਰਿੰਕੂ ਹੋਰਾਂ ਨੂੰ ਅਸੀਂ ਜਿਤਾ ਕੇ ਭੇਜਣ ਲੱਗੇ ਆ ਤੇ ਪਾਸਵਰਡ ਅਜਿਹਾ ਦੇਵਾਂਗੇ ਕਿ ਪੈਸੇ ਲੈ ਕੇ ਆਉਣਗੇ, ਪੰਜਾਬ ਦੇ ਜਲੰਧਰ ਦਾ ਵਿਕਾਸ ਕਰਨਗੇ। ਪਾਸਵਰਡ ਗਲਤ ਹੋ ਗਿਆ।
ਪਾਸਵਰਡ ਝੋਲੀ 'ਚ ਬਹਿ ਗਏ ਜਾ ਕੇ
ਮੇਰੀ ਗੱਲ ਸੁਣੋ, ਇੱਕ ਹਾਰੇ ਹੋਏ ਕਾਉਂਸਲਰ ਨੂੰ ਪਾਰਟੀ ਨੇ ਐਮਐਲਏ ਬਣਾਇਆ, ਇੱਕ
ਐਮਐਲਏ।
ਐਮਐਲਏ ਨੂੰ
ਐਮਐਲਏ ਹਾਰੇ ਹੋਏ ਨੂੰ ਐਮਪੀ ਬਣਾਇਆ, ਠੀਕ ਆ, ਉੱਥੇ ਭੇਜਿਆ ਆਪਣੀ ਪਾਰਲੀਮੈਂਟ ਦੇ ਵਿੱਚ।
ਹੂੰ ਹੂੰ
ਇਹਨਾਂ ਦਾ ਪਤਾ ਨਹੀਂ ਕੀ ਸਿਸਟਮ ਆ, ਕੀ ਸੈਟਿੰਗ ਹੋਈ ਆ ਉਹਨਾਂ ਨਾਲ, ਠੀਕ ਆ।
ਹੂੰ
ਤੇ ਤਾਂ ਕਰਕੇ ਇਹ ਜੋ ਕਿ ਹੈਗੇ ਆ ਦੋਸ਼ੀ ਆ ਪਾਰਟੀ ਦੇ ਵੀ ਔਰ ਆਮ ਜਨਤਾ ਦੇ ਵੀ, ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ।
ਅੱਛਾ, ਉਹ ਤਾਂ ਕਹਿ ਰਹੇ ਨੇ ਸੁਸ਼-
ਇੱਕ ਹਾਰੇ ਹੋਏ ਐਮਐਲਏ ਨੂੰ, ਹਾਰੇ ਹੋਏ ਐਮਪੀ ਨੂੰ ਪਾਰਟੀ 'ਚ ਲਿਆ ਗਿਆ।
ਸ਼ੀ ਸ਼ੀਤਲ ਨੇ ਵੀ ਕਾਫੀ ਸਵਾਲ ਖੜੇ ਕੀਤੇ ਹੈ, ਕਹਿੰਦਾ ਕੋਈ ਲੋਟਸ ਆਪਰੇਸ਼ਨ ਨਹੀਂ ਹੈਗਾ, ਸਾਰੀ ਇਹਨਾਂ ਦੀ ਸੋਚੀ ਸਮਝੀ ਸਾਜ਼ਿਸ਼।
ਸ਼ੀਤਲ ਸ਼ੀਤਲ ਸਾਰਾ ਕੁਝ ਉਹਨਾਂ ਨੇ ਪਾਰਟੀ ਦੇ ਪਾਰਟੀ ਨੇ ਕਰਾਇਆ।
ਤੁਸੀਂ ਤੁਸੀਂ ਮੈਨੂੰ ਇਹ ਤੁਸੀਂ ਮੈਨੂੰ ਇਹ ਦੱਸੋ ਕਿ ਇਹ ਉਦੋਂ ਸੱਚ ਬੋਲ ਰਿਹਾ ਸੀ ਜਾਂ ਹੁਣ ਸੱਚ ਬੋਲ ਰਿਹਾ?
ਉਹ ਤੁਸੀਂ ਦੱਸੋ।
ਇਹ ਤਾਂ ਤੁਸੀਂ ਦੱਸਣਾ ਨਾ, ਤੁਸੀਂ ਤੁਹਾਡੀ ਪਾਰਟੀ ਦੇ ਵਿੱਚ ਵੀ ਰਹਿ ਕੇ ਗਏ।
ਨਹੀਂ ਨਹੀਂ, ਮੈਂ ਮੈਂ ਤਾਂ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਉਦੋਂ ਸੱਚ ਬੋਲ ਰਿਹਾ ਕਿ ਹੁਣ ਸੱਚ ਬੋਲ ਰਿਹਾ?
ਹੂੰ
ਉਹ ਕਹਿੰਦਾ ਸਿਰਫ ਪਾਰਟੀ ਨੇਤਾ ਦੇ ਕਹਿਣ ਤੇ ਸਾਰਾ ਕੁਝ ਕੀਤਾ।
ਇਦਾਂ ਦੀ ਕੋਈ ਗੱਲ ਨਹੀਂ, ਇਲਜ਼ਾਮ ਲਾ ਰਹੇ ਆ। ਥੋੜਾ ਟਾਈਮ ਦਿਓ, ਥੋੜਾ ਥੋੜਾ ਟਾਈਮ ਦਿਓ ਔਰ ਥੋੜੇ ਦਿਨਾਂ ਦੇ ਵਿੱਚ।
ਤੇ ਪਹਿਲੇ ਕੀ ਕਹਿ ਕਰ ਰਹੇ ਸੀ? ਜਦੋਂ ਗੱਲ ਸ਼ੁਰੂ ਹੋਈ ਸੀ ਉਦੋਂ ਕੀ ਕਰ ਰਹੇ ਸੀ?
ਨਹੀਂ ਨਹੀਂ, ਦੇਖੋ, ਜਦੋਂ ਫੋਨ ਆਇਆ, ਇਹ ਤਾਂ ਫੋਨ ਦਿਖਾ ਰਹੇ ਸੀ ਨਾ ਸਾਨੂੰ, ਫੋਨ ਆਇਆ, ਤੁਸੀਂ ਸਾਰਿਆਂ ਨੇ ਇੰਟਰਵਿਊ ਕੀਤੀ ਹੈ, ਉਦੋਂ ਫੋਨ ਦਿਖਾ ਰਹੇ ਸੀ, ਸਾਰੇ facts ਦਿਖਾ ਰਹੇ ਸੀ।
ਐਫ I R we launch ਹੋਈ ਸੀ, ਐਫ I R we launch ਹੋਈ ਸੀ ਉਸ ਸਮੇਂ।
ਕਿੱਦਾਂ ਜੀ? ਤੇ ਐਫ ਆਰ ਆਈ ਲਾਂਚ ਕਰਵਾਈ ਹੈ ਇਹਨਾਂ ਨੇ ਜੀ, ਉਹ ਤੇ ਕਾਰਵਾਈ ਚੱਲ ਰਹੀ ਆ, ਹੋਊਗੀ।
ਹੂੰ ਤੇ ਹੁਣ ਕਹਿ ਰਹੇ ਨੇ ਜੇ ਮੈਂ ਪਾਰਟੀ ਬਦਲ ਲਈ ਤੇ ਕੀ ਦੁਬਾਰਾ ਤੋਂ ਐਫ ਆਈ ਆਰ ਕਰਾਉਣਾ ਸ਼ੁਰੂ ਕਰ ਦੇਣਗੇ? ਕਿ ਜਦੋਂ ਮੈਂ ਆਮ ਆਦਮੀ, ਮੇਰੀ ਗੱਲ ਕੁਐਸਚਨ ਲੈ ਲਓ, ਮੇਰਾ ਕੁਐਸਚਨ, ਜਦੋਂ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀਗਾ ਉਦੋਂ ਮੈਂ ਠੀਕ ਸੀਗਾ, ਜਦੋਂ ਮੈਂ ਬੀਜੇਪੀ ਦੇ ਵਿੱਚ ਗਿਆ ਉਦੋਂ ਮੇਰੇ ਉੱਤੇ ਪਰਚੇ ਕਰਾਉਣੇ ਸ਼ੁਰੂ ਕਰ ਦਿੱਤੇ ਆ, ਇਹ ਸਹੀ ਹੈ?
ਨਹੀਂ, ਦੇਖ ਦੇਖੋ ਪਰਚੇ ਕਰਾਉਣੇ ਕਿੱਦਾਂ ਸ਼ੁਰੂ ਕਰਤੇ ਆ। ਦੇਖੋ ਕੋਡ ਲੱਗਾ ਹੋਇਆ, ਸਰਕਾਰ ਦਾ ਇਲੈਕਸ਼ਨ ਕਮਿਸ਼ਨ ਚਲਾ ਰਹੇ ਆ, ਹਨਾ?
ਹੂੰ ਹੂੰ
ਹਜੇ ਤੱਕ ਕੋਡ ਲੱਗਾ, ਕਿੱਦਾਂ ਪਰਚੇ ਕਰਾ ਸਕਦੇ ਆ? ਤੁਸੀਂ ਆਪ ਸੋਚੋ ਨਾ।
ਹੂੰ
ਠੀਕ ਹੈ ਜੀ,
Thank you.
ਠੀਕ ਹੈ, ਠੀਕ ਹੈ, ਸ਼ੁਕਰੀਆ ਜੀ।
thank you.
Subscribe to One India channel and never miss an update.